ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅਗਲੇ 7 ਦਿਨਾਂ ਦੀ ਆਪਾਂ ਗੱਲ ਕਰਨੀ ਹੈ, ਯਾਨੀ ਕਿ 15 ਮਈ ਤੱਕ ਪੰਜਾਬ ਪਲੱਸ ਨਾਲ ਲੱਗਦੇ ਸੂਬਿਆਂ ਦਾ ਮੌਸਮ ਕਿਵੇਂ ਦਾ ਰਹਿ ਸਕਦਾ ਔਰ ਮੀਂਹ ਦੇ ਕਿੰਨੇ ਕੁ ਆਸਾਰ ਨੇ, ਇਹ ਵੀ ਤੁਹਾਨੂੰ ਦੱਸਾਂਗੇ। ਇਸ ਵੇਲੇ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਤੇ ਤੁਹਾਨੂੰ ਸਿੱਧਾ ਲੈ ਕੇ ਚੱਲਦੇ ਹਾਂ। ਲਗਭਗ ਇਸ ਵੇਲੇ ਆਥਣ ਦੇ ਸ਼ਾਮ ਦੇ 7, 7:15 ਦਾ ਟਾਈਮ ਹੋਣ ਜਾ ਰਿਹਾ ਜੀ ਤੇ 8 ਮਈ ਦੀ ਰਾਤ ਹੈ ਜਿਹੜੀ ਉਹ ਹੁਣ ਸ਼ੁਰੂ ਹੋ ਚੁੱਕੀ ਹੈ। ਦਿਨ ਜਿਹੜਾ ਆਪਣਾ ਆਖਰੀ ਪੜਾਅ 'ਤੇ ਆ। ਜਿਵੇਂ ਕਿ ਸਾਨੂੰ ਦੁਪਹਿਰ ਦੀ ਵੀਡੀਓ ਦੇ ਵਿੱਚ ਅਪਡੇਟ ਦਿੱਤੀ ਸੀ, ਪੱਛਮੀ ਸਿਸਟਮ ਸਰਗਰਮ ਹੈ ਜੀ। ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚ ਟੁੱਟਵੇਂ ਮੀਂਹ ਜਿਹੜੇ ਆ ਦਰਜ ਹੋ ਰਹੇ ਨੇ। ਅੱਜ ਸਵੇਰੇ ਮਾਝਾ ਖੇਤਰ ਕਵਰ ਹੋਇਆ ਸੀ, ਗੁਰਦਾਸਪੁਰ, ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਮੀਂਹ ਦਰਜ ਹੋਏ ਸੀ ਤੇ ਉਸ ਤੋਂ ਬਾਅਦ ਦੁਆਬੇ ਦੇ ਕੁਝ ਖੇਤਰ, ਪੁਆਧ ਖੇਤਰ ਤੇ ਮਾਲਵੇ ਦੇ ਕੁਝ ਖੇਤਰਾਂ ਦੇ ਵਿੱਚ ਝੱਟ ਕਿਤੇ ਕਿਤੇ ਤਗੜੀ ਲੱਗੀ ਆ, ਕਿਤੇ ਕਿਤੇ ਹਲਕੇ ਦਰਮਿਆਨੇ ਮੀਂਹ ਤੇ ਕੁਝ ਥਾਵਾਂ ਤੇ ਜਿਹੜਾ ਆ ਬੱਦਲਬਾਜ਼ੀ ਦੇ ਨਾਲ ਕੰਮ ਸਰਿਆ ਤੇ ਕੁਝ ਥਾਵਾਂ ਤੇ ਮੀਂਹ ਜਿਹੜਾ ਬਿਲਕੁਲ ਦਰਜ ਨਹੀਂ ਹੋਏ, ਹਲਕੀ ਕਣੀਆਂ ਨਾਲ ਕੰਮ ਸਰ ਗਿਆ ਜੀ। ਸੋ ਅੱਜ ਰਾਤ ਵੀ ਸਕਰੀਨ ਤੇ ਦੇਖ ਸਕਦੇ ਹਾਂ ਕਿ ਬੱਦਲ ਜਿਹੜਾ ਆ ਸਿਸਟਮ ਪੂਰੀ ਤਰ੍ਹਾਂ ਐਕਟੀਵੇਟ ਹੈ। ਆਉਂਦੇ ਘੰਟਿਆਂ ਦੇ ਵਿੱਚ ਹਲਕੇ ਛਰਾਟੇ, ਕਿਤੇ ਕਿਤੇ ਦਰਮਿਆਨੇ ਛਰਾਟੇ ਜਿਹੜੇ ਆ ਲੱਗ ਸਕਦੇ ਨੇ। ਉਹ ਮਾਲਵੇ ਦੇ ਖੇਤਰ ਵੀ ਹੋ ਸਕਦੇ ਨੇ, ਮਾਝੇ ਦੁਆਬੇ ਦੇ ਖੇਤਰ ਵੀ ਹੋ ਸਕਦੇ ਨੇ। ਪਿੰਨ ਪੁਆਇੰਟ ਨਹੀਂ ਆਪਾਂ ਕਰ ਸਕਦੇ ਕਿਹੜੇ ਜ਼ਿਲ੍ਹੇ ਦੇ ਵਿੱਚ ਕਿੰਨੇ ਮੀਂਹ ਉਮੀਦ ਰਹੇਗੀ। ਸੋ ਅੱਜ ਰਾਤ ਮੀਂਹ ਦੀ ਉਮੀਦ ਜ਼ਰੂਰ ਹੈ ਤੇ ਪੰਜਾਬ ਦੇ ਵਿੱਚ ਜਿਹੜੇ ਆ ਮੀਂਹ ਦਰਜ ਹੋਣਗੇ, ਹਲਕੇ ਛਰਾਟੇ ਦੇ ਬਹੁਤੇ ਭਾਗਾਂ ਦੇ ਵਿੱਚ ਆਸਾਰ ਨੇ। ਕੱਲ੍ਹ ਦੇ ਦਿਨ ਦੇ ਵਿੱਚ ਮੌਸਮ ਠੀਕ ਠਾਕ ਰਹਿਣ ਦੇ ਆਸਾਰ ਨੇ ਜੀ। 9 ਤਰੀਕ ਹੈ ਕੱਲ੍ਹ। ਸਵੇਰ ਤੋਂ ਲੈ ਕੇ ਦੁਪਹਿਰ ਤੱਕ ਜੇਕਰ ਧੁੱਪ ਲੱਗ ਜਾਂਦੀ ਹੈ ਤੇ ਦੁਪਹਿਰ ਤੋਂ ਬਾਅਦ ਬੱਦਲ ਫਿਰ ਬਣ ਸਕਦਾ ਤੇ ਕੁਝ ਖੇਤਰਾਂ ਦੇ ਵਿੱਚ ਕਾਰਵਾਈਆਂ ਕਰਾ ਸਕਦਾ। ਤੇ 10 ਤਰੀਕ ਤੇ 11 ਤਰੀਕ ਨੂੰ ਸਿਸਟਮ ਇੱਕ ਵਾਰ ਫਿਰ ਜ਼ੋਰ ਫੜੇਗਾ ਜੀ ਤੇ ਕਹਿ ਲਈਏ ਕਿ ਪੰਜਾਬ ਦੇ 70-75% ਖੇਤਰ ਦੇ ਵਿੱਚ ਫਿਰ ਤੋਂ ਇੱਕ ਵਾਰ ਹਨੇਰ ਝੱਖੜ ਦੇ ਆਸਾਰ ਬਣਦੇ ਜਾਪ ਰਹੇ ਨੇ, ਜਿਹਦੇ ਸਦਕਾ ਮੌਸਮ ਵਿਭਾਗ ਨੇ ਜਿਹੜੇ ਅਲਰਟ ਹੈ ਉਹ ਜਾਰੀ ਕਰ ਦਿੱਤੇ ਨੇ। ਯੈਲੋ ਅਲਰਟ ਜਿਹੜੇ ਆ ਪੰਜਾਬ, ਹਰਿਆਣਾ, ਚੰਡੀਗੜ੍ਹ ਦੇ ਵਿੱਚ ਜਾਰੀ ਕੀਤੇ ਗਏ ਨੇ। ਸੋ ਉਸ ਤੋਂ ਬਾਅਦ ਜੀ 10 ਤੇ 11 ਤਰੀਕ 2 ਦਿਨ ਮੀਂਹ ਦੇ ਆਸਾਰ ਰਹਿਣਗੇ ਤੇ ਉਸ ਤੋਂ ਬਾਅਦ ਜੇਕਰ ਆਪਾਂ ਅੱਗੇ ਚੱਲਦੇ ਹਾਂ ਤੇ 12, 13, 14, 15 ਇਹ ਜਿਹੜੇ ਦਿਨ ਹੋਣਗੇ ਸਾਫ਼ ਰਹਿਣ ਦੇ ਆਸਾਰ ਨੇ। ਉਸ ਤੋਂ ਬਾਅਦ ਟੈਂਪਰੇਚਰ ਦੇ ਵਿੱਚ ਹੌਲੀ ਹੌਲੀ ਜਿਹੜਾ ਹੈ ਵਾਧਾ ਉਹ ਦਰਜ ਕੀਤਾ ਜਾਵੇਗਾ ਜੀ। ਸਿੱਧਾ ਤੁਹਾਨੂੰ ਇਸ ਵੇਲੇ ਦੀਆਂ ਜੋ ਤਾਜ਼ਾ ਅਪਡੇਟਸ ਨੇ ਜੋ ਜਾਰੀ ਕੀਤੀਆਂ ਗਈਆਂ ਨੇ ਮੌਸਮ ਵਿਭਾਗ ਵੱਲੋਂ, ਉੱਤੇ ਲੈ ਕੇ ਚੱਲਦੇ ਹਾਂ। ਅੱਜ ਦੇ ਲਈ ਔਰੰਜ ਅਲਰਟ ਜਾਰੀ ਕੀਤੇ ਗਏ ਸੀਗੇ ਪੰਜਾਬ ਦੇ ਵਿੱਚ। ਸਕਰੀਨ ਤੇ ਦੇਖ ਸਕਦੇ ਹਾਂ ਜੀ ਕਿ 40-50 ਕਿਲੋਮੀਟਰ ਰਫ਼ਤਾਰ ਦੀਆਂ ਹਵਾਵਾਂ ਪਲੱਸ ਗਰਜ ਲਿਸ਼ਕ ਦੇ ਨਾਲ ਮੀਂਹ, ਕੁਝ ਖੇਤਰਾਂ ਦੇ ਵਿੱਚ ਗੜੇਮਾਰ ਹੋਈ ਆ ਅੱਜ, ਭਾਵੇਂ ਉਹ ਮਲੇਰਕੋਟਲਾ ਦੇ ਖੇਤਰ ਨੇ, ਧੂਰੀ ਦੇ ਖੇਤਰ ਨੇ, ਮਾਲਵੇ ਦੇ ਕੁਝ ਖੇਤਰਾਂ ਦੇ ਵਿੱਚ ਅੱਜ ਗੜੇਮਾਰ ਹੋਈ ਹੈ। ਕਿੱਥੇ ਹੋਈ ਅੱਜ ਕਮੈਂਟ ਦੇ ਵਿੱਚ ਤੁਸੀਂ ਦੱਸ ਕੇ ਜਾਣਾ, ਤੁਸੀਂ ਜਿੱਥੋਂ ਵੀ ਜੁੜੇ ਆ, ਜਿੱਥੇ ਜੇਕਰ ਤੁਹਾਡੇ ਗੜੇਮਾਰ ਹੋਈ ਹੈ। ਜਿਵੇਂ ਕਿ ਤੁਹਾਨੂੰ ਦੱਸਿਆ ਜੀ, 10 11 ਤਰੀਕ ਨੂੰ ਸਿਸਟਮ ਜ਼ੋਰ ਫੜੇਗਾ ਤੇ 10 ਤੇ 11 ਤਰੀਕ ਲਈ ਅਲਰਟ ਹੈ ਜਿਹੜੇ ਜਾਰੀ ਕਰ ਦਿੱਤੇ ਗਏ ਨੇ। ਉਸ ਤੋਂ ਬਾਅਦ ਟੁੱਟਵੇਂ ਛਰਾਟੇ ਜਿਹੜੇ ਆ ਲੱਗਦੇ ਰਹਿਣਗੇ, ਕਿਤੇ ਕਿਤੇ ਮਾੜੀ ਮੋਟੀ ਕਣੀਆਂ ਡਿੱਗ ਜਾਣ 13 14 ਤਰੀਕ ਨੂੰ, ਬਾਕੀ ਬਹੁਤੇ ਖੇਤਰਾਂ ਦੇ ਵਿੱਚ ਮੌਸਮ ਸਾਫ਼ ਰਹਿਣ ਦੇ ਆਸਾਰ ਹੋਣਗੇ ਜੀ। ਸੋ ਇਹ ਜੀ ਸਾਰੀ ਕਹਾਣੀ। ਜੇਕਰ ਆਪਾਂ ਟੈਂਪਰੇਚਰ ਵਾਲੇ ਪੱਖ ਤੋਂ ਦੇਖਦੇ ਹਾਂ, ਜਿੱਥੇ ਟੈਂਪਰੇਚਰ 40 ਤੋਂ ਪਾਰ ਜਾ ਚੁੱਕੇ ਸੀ ਉਹ ਹੁਣ ਹੇਠਾਂ ਆ ਚੁੱਕੇ ਨੇ, ਠੰਡ ਨੇ ਵਾਪਸੀ ਕਰ ਲਈ ਆ। 36 37 ਦੇ ਆਸ-ਪਾਸ ਟੈਂਪਰੇਚਰ ਜਿਹੜੇ ਮੈਕਸੀਮਮ ਚੱਲਦੇ ਹੋਏ ਨੇ। ਸੋ ਇਹ ਜੀ ਸਾਰੀ ਅਪਡੇਟ ਆਉਂਦੇ ਦਿਨਾਂ ਦੀ 15 ਤਰੀਕ ਤੱਕ ਦੀ। ਉਸ ਤੋਂ ਬਾਅਦ ਜੋ ਅਪਡੇਟਸ ਹੋਣਗੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾਣਗੀਆਂ। ਇਜਾਜ਼ਤ ਦਿਓ ਜੀ, ਧੰਨਵਾਦ।